ਤੇਰੀ ਆਲਾ ਗਾਣੇ ਤੇਰੀਆਂ ਬੇਦਾਨ ਭਾਜੀ ਆਓ ਨਾਲੋ ਪਾਉਂਦੇ ਕੁਝ ਨਾ ਆਵੀਂ ਕੋਲ ਚੱਲਾ ਲਓ ਮਾਤ ਦਾ ਛੱਡ ਲਓ ਯਾਰ ਪਰਦਾਸ ਡਿੱਤੇ ਹਾਂ ਜੀ ਤੁਹਾਡਾ ਨਾਮ ਡਾਕਟਰ ਜੋਰਾ ਸਿੰਘ ਚਾਂਸਲ ਅਧਿਕਾਰਤ ਯੂਨੀਵਰਸਿਟੀ ਅੱਜ ਇਹ ਮੈਂ ਜੱਟਾ ਮਾੜਾ ਦੇਖਣ ਆਇਆ ਇਹਨਾਂ ਨੂੰ ਉਹ ਗ੍ਰੈਜੂਏਟ ਨਹੀਂ ਮਿਲਿਆ ਤੇ ਅਸੀਂ ਕੀ ਕਹਿਣਾ ਚਾਹੁੰਦੇ ਹਾਂ ਅਸੀਂ ਆਜੇ ਹਰਮੰਦਰ ਸਾਹਿਬ ਮੱਤਾ ਟਕਨ ਆਇਆ ਸਾਹਿਬ ਪਰਵਾਰ ਸਾਨੂੰ ਉਹ ਪਰਮਾਤਮਾ ਨੇ ਬਖਰੂ ਨੇ ਬਹੁਤ ਖੁਸ਼ੀਆਂ ਬਖਸ਼ੀਆਂ ਹਨ ਅਸੀਂ ਮਾਲਕ ਦਾ ਸ਼ੁਕਰਾਨਾ ਕਰਨ ਵਾਸਤੇ ਅੱਜ ਜਿਸ ਜਿੱਥੇ ਆਏ ਹਾਂ ਅੱਜ ਹੋਰ ਵੀ ਬਹੁਤ ਖੁਸ਼ੀ ਭਰਿਆ ਤੇ ਬਲਾਸੀਸ ਵਾਲਾ ਮੱਤਾ ਹੈ ਭਲੇ ਅਮਰਦਾਸ ਗੁਰ ਤੇਰੇ ਤੇਰੀ ਉਪਮਾ ਤੋਹ ਬਣਾਏ ਜੀ ਬਾਸ਼ਾ ਗੁਰੂ ਅਮਰਦਾਸ ਜੀ ਦੇ ਪ੍ਰਕਾਸ਼ਪੁਰ ਵੀ ਅਜ ਹੈ ਬਹੁਤ ਹੀ ਭਾਗਾਂ ਵਾਲਾ ਦਿਨ ਹੈ ਸਾਨੂੰ ਅੱਜ ਮੌਕਾ ਮਿਲਿਆ ਇੱਥੇ ਆਉਣ ਦਾ ਤੇ ਅਸੀਂ ਇੱਥੋਂ ਦੇਸ਼ ਭਗਤ ਯੂਨੀਵਰਸਿਟੀ ਵਾਸਤੇ ਦੇਸ਼ ਭਗਤ ਪਰਿਵਾਰ ਵਾਸਤੇ ਦੇਸ਼ ਭਗਤ ਦੇ ਸਾਰੇ ਸਾਰੇ ਮੁਲਾਜ਼ਮਾਂ ਵਾਸਤੇ ਸਟੂਡੈਂਟਸ ਵਾਸਤੇ ਦਿੱਸਾ ਲੱਗੇ ਚੱਲਿਆ ਝੋਲੀਆਂ ਭਰ ਕੇ ਚੱਲਿਆ ਤੇ ਸੱਚੇ ਬਾਦਸ਼ਾਹ ਸਾਡੇ ਤੇ ਹਮੇਸ਼ਾ ਕਿਰਪਾ ਕਰਕੇ ਰੱਖੀ